ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ। ਜਿਹੜੀ ਅੱਜ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਬੇਟਾ ਚਾਹੇ ਤੁਹਾਡੇ ਬੇਟੀ ਹੈ, ਉਹਦੇ ਵਿਆਹ 'ਚ ਕੋਈ ਅੜਚਨ ਆ ਰਹੀ ਹੈ, ਵਿਆਹ ਨਹੀਂ ਹੁੰਦਾਗਾ ਤੇ ਵੀ ਰਿਸ਼ਤੇ ਆਉਂਦੇ ਆ, ਰੁਕਦੇ ਨਹੀਂ, ਮੁੜ ਜਾਂਦੇ ਆ, ਜਾਂ ਕੋਈ ਰਿਸ਼ਤੇ ਆਉਂਦੇ ਹੀ ਨਹੀਂਗੇ ਤੇ ਬੱਚੇ ਦੀ ਉਮਰ ਵੱਡੀ ਹੋ ਰਹੀ ਹੈ, ਤੇ ਆਪਾਂ ਉੱਥੇ ਤੁਹਾਨੂੰ ਇੱਕ ਅਜਿਹਾ ਉਪਾਅ ਦੱਸਾਂਗੇ। ਇਹ ਰਿਸ਼ਤੇ ਜਿਹੜੇ ਨਾ ਆਉਣੇ, ਕਿਉਂ ਨਹੀਂ ਆਉਂਦੇ, ਕੀ ਕਾਰਨ ਹੋ ਜਾਂਦਾ, ਕਿਉਂ ਬੱਚੇ ਦੇ ਰਿਸ਼ਤਾ ਆਉਂਦਾ ਤੇ ਟਿਕਦਾ ਨਹੀਂ, ਖੜਦਾ ਨਹੀਂ, ਆਉਂਦੇ ਆ ਇੱਕ ਵਾਰ ਦੇਖ ਕੇ ਮੁੜ ਕੇ ਕੋਈ ਉੱਤਰ ਪਤਾ ਨਹੀਂ ਆਉਂਦਾ, ਇਸ ਤਰ੍ਹਾਂ ਕਿਉਂ ਹੁੰਦਾ? ਇਹਦੇ ਵਿੱਚ ਆਪਾਂ ਕਈ ਵਾਰ ਨਾ ਕੋਈ ਛੋਟੀਆਂ ਛੋਟੀਆਂ ਗਲਤੀਆਂ ਕਰ ਲੈਂਦੇ ਹਾਂ, ਜਿਹਦਾ ਕਾਰਨ ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਕਾਰਨ ਹੁੰਦਾ, ਆਪਾਂ ਨੂੰ ਉਹਦਾ ਪਤਾ ਨਹੀਂ ਹੁੰਦਾ। ਜਿਹੜੇ ਉਪਾਅ ਟੋਟਕੇ ਇਸੇ ਵਾਸਤੇ ਬਣੇ ਹੁੰਦੇ ਆ, ਇਹ ਜੋ ਆਪਾਂ ਨੂੰ ਉਪਾਅ ਕੋਈ ਟੋਟਕਾ ਦੱਸਦਾ ਉਹ ਆਪਾਂ ਨੂੰ ਕਰ ਲੈਣਾ ਚਾਹੀਦਾ ਜੀ। ਇਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਸਗੋਂ ਫਾਇਦਾ ਹੀ ਹੋਊਗਾ। ਕਦ ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਵੇਲੇ ਆਪਾਂ ਨੂੰ ਕਿਸੇ ਥਾਂ ਦੇ ਉੱਤੇ ਆਪਣੇ ਕੰਮ ਕਰ ਜੇ ਜਾਂ ਕਿਸੇ 'ਚ ਆਪਣਾ ਜ਼ਿਆਦਾ ਵਿਸ਼ਵਾਸ ਵੱਧ ਜੇ। ਹਰ ਇੱਕ ਚੀਜ਼ ਹੁੰਦੀ ਹੈ ਵਿਸ਼ਵਾਸ ਤੇ, ਹਰੇਕ ਰਿਸ਼ਤਾ ਵਿਸ਼ਵਾਸ ਤੇ ਖੜਦਾ। ਜਦੋਂ ਆਪਾਂ ਪੂਰੇ ਸੱਚੇ ਮਨ ਨਾਲ, ਪੂਰਾ ਵਿਸ਼ਵਾਸ ਸ਼ਰਧਾ ਨਾਲ ਜੋ ਵੀ ਕੰਮ ਕਰਦੇ ਹਾਂ, ਉਹਦੇ ਵਿੱਚ 100% ਆਪਾਂ ਨੂੰ ਸਫਲਤਾ ਮਿਲਦੀ ਹੈ। ਕਈ ਵਾਰ ਕੀ ਹੁੰਦਾ ਨਾ, ਘਰ ਦੇ ਵਿੱਚ ਆਪਾਂ ਲੌਕ ਹੁੰਦੇ ਆ, ਉਹ ਖਰਾਬ ਹੋ ਜਾਂਦੇ ਆ, ਉਹ ਆਪਾਂ ਸਿੱਟ ਦਿੰਦੇ ਆ, ਜਾਂ ਕੋਈ ਲੌਕ ਦੀ ਚਾਬੀ ਗਵਾਚ ਜਾਂਦੀ ਹੈ, ਜਿੰਦੇ ਦੀ ਚਾਬੀ, ਤੇ ਉਹ ਜਿੰਦਾ ਸਿੱਟ ਦਿੰਦੇ ਆ, ਚਾਬੀ ਘਰੇ ਪਈ ਰਹਿੰਦੀ ਹੈ। ਇਹਦੇ ਲਈ ਜੀ ਵਿਆਹਾਂ ਦੇ ਵਿੱਚ ਜਦੋਂ ਰੁਕਾਵਟਾਂ ਬਣਦੀਆਂ, ਇਹ ਦੋ ਹੀ ਚੀਜ਼ਾਂ ਹੁੰਦੀਆਂ। ਜਾਂ ਤਾਂ ਤੁਸੀਂ ਜਿੰਦੇ ਵੇਸਟ ਘਰੇ ਰੱਖਦੇ ਹੋ, ਚਾਬੀਆਂ ਉਹਨਾਂ ਦੀਆਂ ਹੈ ਨਹੀਂ ਗੀਆਂ, ਜਾਂ ਤੁਸੀਂ ਬਹੁਤ ਸਾਰੀਆਂ ਚਾਬੀਆਂ ਤੁਹਾਡੇ ਘਰੇ ਹੋਣਗੀਆਂ, ਜਿੰਦੇ ਹੈ ਨਹੀਂ ਗੇ, ਚਾਬੀਆਂ ਨੂੰ ਸਾਂਭੀ ਰੱਖਦੇ ਹੋ। ਜੇ ਤੁਹਾਡੇ ਘਰ ਦੇ ਵਿੱਚ ਜਿੰਦਾ ਜਾਂ ਚਾਬੀ ਖਰਾਬ ਹੈ ਤਾਂ ਪਲੀਜ਼ ਉਹਨੂੰ ਬਹੁਤ ਜਲਦੀ ਘਰੋਂ ਕੱਢੋ। ਇਹ ਬੱਚੇ ਦੀ ਸ਼ਾਦੀ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਉਹਨਾਂ ਨੂੰ ਤੁਸੀਂ ਘਰੋਂ ਕੱਢ ਦਿਓ। ਜਿੰਦਾ, ਇਕੱਲਾ ਜਿੰਦਾ ਵੀ ਘਰੇ ਰੱਖਣਾ ਮਾੜਾ ਹੁੰਦਾ, ਇਕੱਲੀਆਂ ਚਾਬੀਆਂ ਘਰੇ ਰੱਖਣੀਆਂ ਵੀ ਮਾੜੀਆਂ ਹੁੰਦੀਆਂ, ਉਹਨਾਂ ਨੂੰ ਕੱਢੋ। ਹੁਣ ਆਪਾਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਜੋ 100% ਕਾਰਗਰ ਆ, ਬਹੁਤ ਸਾਰੇ ਲੋਕਾਂ ਦੇ ਅਜਮਾਇਆ ਹੋਇਆ ਇਹ। ਪੂਰੀ ਸ਼ਰਧਾ ਵਿਸ਼ਵਾਸ ਨਾਲ ਤੁਸੀਂ ਕਰਨਾ, 100% ਕੰਮ ਕਰੂਗਾ। ਕਈ ਵਾਰ ਕੀ ਹੁੰਦਾ, ਕੋਈ ਨਜ਼ਰ ਦੋਸ਼ ਹੁੰਦਾ ਹੈ, ਉਹਦੇ ਕਾਰਨ ਵੀ ਵਿਆਹ ਨਹੀਂ ਹੁੰਦੇ। ਕਈ ਵਾਰ ਕੁੰਡਲੀ ਦੇ ਵਿੱਚ ਹੀ ਕੋਈ ਦੋਸ਼ ਹੁੰਦਾ, ਆਪਾਂ ਨਹੀਂ ਵੀ ਕੁੰਡਲੀਆਂ ਬਣਾਉਂਦੇ ਜਾਂ ਨਹੀਂ ਵੀ ਕੋਈ ਦਿਖਾਉਂਦੇ ਹਨਾ, ਉਹਦੇ ਵਿੱਚ ਕੋਈ ਦੋਸ਼ ਹੁੰਦਾ, ਉੱਥੇ ਵੀ ਵਿਆਹ ਦਾ ਕਾਰਨ ਬਣਦਾ। ਕਈ ਵਾਰ ਕੋਈ ਪਿੱਤਰ ਦੋਸ਼ ਹੁੰਦਾ, ਜਿਹੜੇ ਆਪਾਂ ਪਿੱਤਰਾਂ ਨੂੰ ਮੰਨਦੇ ਹਾਂ, ਕੋਈ ਉਹਦੇ ਵਿੱਚ ਕੋਈ ਮੰਨਣ 'ਚ ਕਮੀ ਰਹਿ ਜਾਂਦੀ ਹੈ, ਕੋਈ ਆਪਾਂ ਤੋਂ ਗਲਤੀ ਭੁੱਲ ਹੋ ਜਾਂਦੀ, ਕੋਈ ਪਿੱਤਰ ਦੋਸ਼ ਹੁੰਦਾ, ਉਹਦੇ ਕਾਰਨ ਵੀ ਬੱਚੇ ਦਾ ਵਿਆਹ ਨਹੀਂ ਹੁੰਦਾ ਹੈਗਾ। ਇਸ ਤਰ੍ਹਾਂ ਵੀ ਕਈ ਸਾਰੇ ਦੋਸ਼ ਹੁੰਦੇ ਆ ਜਿਨ੍ਹਾਂ ਕਾਰਨ ਬੱਚੇ ਦਾ ਵਿਆਹ ਨਹੀਂ ਹੁੰਦਾ। ਇੱਥੇ ਆਪਾਂ ਤੁਹਾਨੂੰ ਇਹੋ ਜਿਹਾ ਉਪਾਅ ਦੱਸਾਂਗੇ ਜੋ ਤੁਹਾਡੇ ਹਰ ਤਰ੍ਹਾਂ ਦੇ ਦੋਸ਼ਾਂ ਨੂੰ ਖਤਮ ਕਰੂਗਾ ਤੇ ਤੁਹਾਨੂੰ ਪੂਰਾ ਫਾਇਦਾ ਹੋਊਗਾ 100%। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਤੁਹਾਨੂੰ ਮਹੀਨੇ 2 ਮਹੀਨਿਆਂ ਦੇ ਵਿੱਚ ਤੁਹਾਡੇ ਘਰੇ ਜਿਹੜਾ ਵੀ ਪਹਿਲਾ ਰਿਸ਼ਤਾ ਆਊਗਾ 100% ਟਿਕੂਗਾ, ਬਹੁਤ ਵਧੀਆ ਰਿਸ਼ਤਾ ਤੁਹਾਨੂੰ ਮਿਲੂਗਾ। ਤੇ ਚਲੋ ਜੀ, ਅੱਜ ਆਪਾਂ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਹੁਣ ਆਪਾਂ ਵਧਦੇ ਹਾਂ ਵੀਡੀਓ ਵੱਲ।
ਤੇ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਤੇ ਲਓ ਜੀ, ਆਪਾਂ ਇਹ ਦੱਸਦੇ, ਜੋ ਕਈ ਵਾਰ ਕੀ ਹੁੰਦਾ ਨਾ, ਮੈਂ ਬੋਲਦੀ ਹਾਂ, ਬਹੁਤ ਸਾਰੀਆਂ ਗੱਲਾਂ ਉਹਦੇ ਵਿੱਚੋਂ ਰਹਿ ਜਾਂਦੀਆਂ, ਫਿਰ ਤੁਹਾਨੂੰ ਕਮੈਂਟ ਕਰਨੇ ਪੈਂਦੇ ਵੀ ਆਹ ਗੱਲ ਕਿਵੇਂ ਸੀ, ਆਹ ਕਿਵੇਂ ਸੀ। ਇਹਦੇ ਲਈ ਮੈਂ ਸਾਰੀ ਗੱਲ ਪਹਿਲਾਂ ਕਾਪੀ ਤੇ ਨੋਟ ਕਰ ਲੈਂਦੀ ਹਾਂ ਵੀ ਤਾਂ ਕਿ ਤੁਹਾਨੂੰ ਕਮੈਂਟ ਨਾ ਕਰਨਾ ਪਵੇ, ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ, ਤੁਸੀਂ ਸਹੀ ਪੂਰੇ ਸੰਪੂਰਨ ਸਹੀ ਵਿਧੀ ਨਾਲ ਤੁਸੀਂ ਇਹ ਟੋਟਕਾ ਉਪਾਅ ਕਰ ਸਕੋ। ਲਓ ਜੀ, ਇਹਦੇ ਵਿੱਚ ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਜੇ ਤਾਂ ਤੁਹਾਨੂੰ ਤੁਸੀਂ ਲੜਕੀ ਦੇ ਵਿਆਹ ਲਈ ਕਰ ਰਹੇ ਹੋ ਵੀ ਸਾਡੀ ਬੇਟੀ ਦਾ ਵਿਆਹ ਨਹੀਂ ਹੋ ਰਿਹਾ, ਬੇਟੀ ਦੇ ਵਿਆਹ ਲਈ ਤੁਸੀਂ ਰਿਸ਼ਤਾ ਲੱਭ ਰਹੇ ਹੋ, ਤੁਹਾਨੂੰ ਚੰਗਾ ਘਰ ਨਹੀਂ ਮਿਲਦਾ, ਫੇਰ ਤਾਂ ਤੁਸੀਂ ਉਪਾਅ ਕਰਨਾ ਜੀ ਵੀਰਵਾਰ ਵਾਲੇ ਦਿਨ। ਜੇ ਤੁਸੀਂ ਆਪਣੇ ਬੇਟੇ ਲਈ ਕਰ ਰਹੇ ਹੋਗੇ ਵੀ ਤੁਹਾਡੇ ਬੇਟੇ ਲਈ ਕੋਈ ਲੜਕੀ ਨਹੀਂ ਤੁਹਾਨੂੰ ਲੱਭ ਰਹੀਗੀ, ਤੇ ਫਿਰ ਤੁਸੀਂ ਕਰਨਾ ਹੈ ਜੀ ਸ਼ੁੱਕਰਵਾਰ ਨੂੰ। ਲੜਕੀ ਲਈ ਕਰਦੇ ਹੋ ਤਾਂ ਪੀਲੇ ਰੰਗ ਦਾ ਕੱਪੜਾ ਲੈਣਾ, ਲੜਕੇ ਲਈ ਕਰਦੇ ਹੋ ਤਾਂ ਸਫੈਦ ਰੰਗ ਦਾ ਕੱਪੜਾ ਲੈਣਾ ਹੈ। ਠੀਕ ਹੈ ਨਾ ਜੀ? ਰੁਮਾਲ ਕੁ ਜਿੰਨਾ ਕੱਪੜਾ ਲੈਣਾ, ਜ਼ਿਆਦਾ ਨਹੀਂ ਲੈਣਾ ਆਪਾਂ, ਜਿਵੇਂ ਜੈਂਟਸ ਰੁਮਾਲ ਹੁੰਦਾ ਐਡਾ ਕੁ ਕੱਪੜਾ ਹੋਵੇ। ਜੇ ਤਾਂ ਲੜਕੀ ਲਈ ਲੈਣਾ ਤਾਂ ਪੀਲੇ ਰੰਗ ਦਾ ਕੱਪੜਾ ਲੈਣਾ, ਲੜਕੇ ਲਈ ਲੈਣਾ ਸਫੈਦ ਕੱਪੜਾ ਲੈਣਾ। ਲੜਕੇ ਲਈ ਸ਼ੁੱਕਰਵਾਰ ਨੂੰ ਉਪਾਅ ਕਰਨਾ, ਬੇਟੀ ਲਈ ਇਹ ਵੀਰਵਾਰ ਨੂੰ ਉਪਾਅ ਤੁਸੀਂ ਕਰਨਾ। ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕੀ ਕੀ ਚਾਹੀਦਾ ਉੱਥੇ ਆਪਾਂ ਨੂੰ। ਉੱਥੇ ਇੱਕ ਤਾਂ ਆਪਾਂ ਨੂੰ ਲਾਲ ਰੰਗ ਦਾ ਪੈਨ ਚਾਹੀਦਾ ਜੀ, ਇੱਕ ਆਪਾਂ ਨੂੰ ਖੰਮਣੀ ਚਾਹੀਦੀ ਹੈਗੀ, ਤੇ ਇੱਕ ਆਪਾਂ ਨੂੰ ਚਾਹੀਦੀਆਂ ਜੀ ਪੰਜ ਗੰਢਾਂ ਹਲਦੀ ਦੀਆਂ। ਹਲਦੀ ਦੀ ਗੰਢ ਸਾਫ਼ ਤੇ ਲੰਬੀ ਹੋਵੇ, ਟੁੱਟੀ ਫੁੱਟੀ ਨਾ ਹੋਵੇ, ਬਿਲਕੁਲ ਸਾਫ਼ ਤੇ ਲੰਬੀ ਗੰਢ ਹੋਵੇ ਹਲਦੀ ਦੀ, ਪੰਜ ਗੰਢਾਂ ਹਲਦੀ ਦੀਆਂ। ਬਸ ਇੰਨਾ ਕੁਛ ਹੀ ਚਾਹੀਦਾ ਆਪਾਂ ਨੂੰ, ਹੋਰ ਕੁਛ ਜ਼ਿਆਦਾ ਨਹੀਂ ਚਾਹੀਦਾ। ਤੁਸੀਂ ਕੀ ਕਰਨਾ ਜੀ, ਤੁਸੀਂ ਸੁਬਾਹ ਉੱਠਣਾ। ਕੋਈ ਵੀ ਉਪਾਅ ਜੇ ਆਪਾਂ ਸੁਬਾਹ ਕਰਦੇ ਹਾਂ ਨਾ, ਉਦੋਂ ਮਨ ਦੇ ਵਿੱਚ ਟਿਕਾ ਠਹਿਰਾਅ ਹੁੰਦਾ ਆਪਣੇ ਮਨ ਦੇ ਵਿੱਚ। ਜੋ ਆਪਾਂ ਕਰਦੇ ਹਾਂ ਥੋੜ੍ਹੀ ਜਿਹੀ ਭਾਵਨਾ ਬਣ ਜਾਂਦੀ, ਉਸ ਵੇਲੇ ਪਰਮਾਤਮਾ ਕੰਨੀ ਥੋੜ੍ਹਾ ਜਿਹਾ ਮਨ ਜ਼ਿਆਦਾ ਹੁੰਦਾ, ਪਵਿੱਤਰ ਸਮਾਂ ਹੁੰਦਾ ਉਹ। ਸੁਬਾਹ ਉੱਠਣਾ ਜੀ, ਇਸ਼ਨਾਨ ਪਾਣੀ ਤੁਸੀਂ ਕਰਨਾ। ਇਹ ਬੱਚਾ ਖੁਦ ਵੀ ਕਰ ਸਕਦਾ, ਬੱਚੇ ਦੇ ਮਾਂ-ਬਾਪ ਵੀ ਕਰ ਸਕਦੇ ਆ, ਕੋਈ ਵੀ ਕਰ ਸਕਦਾ ਹੈਗਾ। ਤੇ ਤੁਸੀਂ ਸੁਬਾਹ ਉੱਠਣਾ, ਇਸ਼ਨਾਨ ਪਾਣੀ ਕਰਨਾ, ਸਾਫ਼ ਸੁਥਰੇ ਕੱਪੜੇ ਪਹਿਨਣੇ ਆ, ਪਾ ਕੇ ਕੱਪੜੇ ਤੁਸੀਂ ਆਪਣੇ ਪੂਜਾ ਰੂਮ ਦੇ ਵਿੱਚ ਜਾਣਾ। ਜਦੋਂ ਵੀ ਤੁਸੀਂ ਕੋਈ ਵੀ ਉਪਾਅ ਕਰਦੇ ਆ, ਉਸ ਸਮੇਂ ਬੋਲਣਾ ਨਹੀਂ, ਉਸ ਸਮੇਂ ਕੁਛ ਬੋਲਣਾ ਨਹੀਂ, ਕੋਈ ਗੱਲ ਨਹੀਂ ਸੁਣਨੀ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਬੁਲਾਵੇ ਨਾ, ਡਿਸਟਰਬ ਨਾ ਤੁਸੀਂ ਬਿਲਕੁਲ ਵੀ ਹੋਵੋ, ਬਿਲਕੁਲ ਸ਼ਾਂਤ 'ਚ ਬੈਠੋ। ਤੁਸੀਂ ਪੂਜਾ ਰੂਮ 'ਚ ਜਾਣਾ, ਉੱਥੇ ਧੂਫ ਬੱਤੀ ਜੋ ਵੀ ਤੁਸੀਂ ਆਪਦੇ ਕੁੱਲ ਦੇਵੀ ਦੇਵਤਿਆਂ ਨੂੰ ਮੰਨਦੇ ਹੋ, ਉਹਨਾਂ ਦੇ ਜਗ੍ਹਾ ਵੇਖ ਤੁਹਾਡੇ ਘਰਾਂ 'ਚ ਬਣੀ ਹੁੰਦੀ, ਉੱਥੇ ਤੁਸੀਂ ਆਪਦੇ ਦੀਵਾ ਜੋ ਧੂਫ ਜੋ ਵੀ ਲਾਉਂਦੇ ਹੋ, ਲਾ ਕੇ ਦੀਵਾ ਬੱਤੀ ਥੱਲੇ ਆਸਣ ਲਾ ਕੇ ਬੈਠ ਜਾਣਾ। ਕੋਲੇ ਤੁਸੀਂ ਜਲ ਜ਼ਰੂਰ ਰੱਖਣਾ, ਕੋਲੇ ਤੁਸੀਂ ਜਲ ਰੱਖ ਲੈਣਾ। ਜਿਹੜੀ ਮੈਂ ਤੁਹਾਨੂੰ ਸਮੱਗਰੀ ਦੱਸਦੀ ਹਾਂ ਵੀ ਪੰਜ ਗੰਢਾਂ ਹਲਦੀ ਦੀਆਂ ਸਾਫ਼ ਸੁਥਰੀਆਂ, ਪੀਲੇ ਰੰਗ ਦਾ ਕੱਪੜਾ ਜੇ ਬੇਟੀ ਲਈ ਕਰਦੇ ਹੋ, ਜੇ ਬੇਟੇ ਲਈ ਕਰਦੇ ਹੋ ਸਫੈਦ ਰੰਗ ਦਾ ਕੱਪੜਾ, ਤੇ ਲਾਲ ਰੰਗ ਦਾ ਪੈਨ, ਇੱਕ ਖੰਮਣੀ, ਕਲਾਵਾ ਕਹਿ ਦਿੰਦੇ ਆ ਜਿਹਨੂੰ ਆਪਾਂ ਨੇ। ਆਹ ਵੇਖੋ ਮੇਰੇ ਬੱਧਿਆ ਹੋਇਆ, ਇਸ ਤਰ੍ਹਾਂ ਕਲਾਵਾ ਨਹੀਂ ਹੁੰਦਾ, ਕਲਾਵਾ ਇਹ ਲੈਣਾ ਇੱਕ ਤੁਸੀਂ। ਇਹ ਸਾਰਾ ਸਮਾਨ ਤੁਸੀਂ ਆਪਣੇ ਕੋਲੇ ਰੱਖ ਲੈਣਾ। ਕੋਲੇ ਰੱਖ ਕੇ ਤੁਹਾਡੇ ਘਰ ਦੇ ਵਿੱਚ ਗੰਗਾ ਜਲ ਹੈ ਤੇ ਤੁਸੀਂ ਜਿਹੜਾ ਪਾਣੀ ਦਾ ਲੋਟਾ ਲਓਗੇ, ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਗੰਗਾ ਜਲ ਮਿਲਾ ਲੈਣਾ, ਨਾਲ ਤਾਂ ਸਮਾਨ ਦੇ ਉੱਤੇ ਛਿੱਟਾ ਲਾ ਲੈਣਾ, ਨਾਲੇ ਆਪ ਦੇ ਉੱਤੇ ਹਲਕੇ ਹਲਕੇ ਛਿੱਟੇ ਮਾਰ ਲੈਣਾ। ਫਿਰ ਤੁਸੀਂ ਉਹ ਜਲ ਨੂੰ ਕੋਲੇ ਰੱਖ ਲੈਣਾ।
ਉਸ ਤੋਂ ਬਾਅਦ ਤੁਸੀਂ ਜੀ ਧੂਪ ਬੱਤੀ ਲਾ ਕੇ, ਕੋਲੇ ਜਲ ਰੱਖ ਕੇ, ਸਾਰੀ ਸਮੱਗਰੀ ਰੱਖ ਕੇ, ਤੇ ਫਿਰ ਤੁਸੀਂ ਕੀ ਕਰਨਾ ਹੈ ਵੀ ਆਪਣੇ ਜਿਹੜੇ ਵੀ ਤੁਹਾਡੇ ਦੇਵੀ ਦੇਵਤੇ ਆ, ਤੁਹਾਡੇ ਪਿੱਤਰ ਦੇਵੀ ਦੇਵਤੇ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋਗੇ, ਰੋਜ਼ ਜਿਹਨਾਂ ਦੀ ਰੋਜ਼ ਪੂਜਾ ਕਰਦੇ ਆ, ਉਹਨਾਂ ਦਾ ਧਿਆਨ ਧਰ ਕੇ ਪ੍ਰਾਰਥਨਾ ਕਰਨੀ ਆ ਤੁਸੀਂ ਕਿ ਹੇ ਪਿਤਾ ਪਰਮੇਸ਼ਰ, ਮੇਰੇ ਕੁੱਲ ਦੇ ਦੇਵੀ ਦੇਵਤੇ, ਇਹ ਉਪਾਅ ਕਰਨ ਵਾਲੀ ਆਂ ਜਾਂ ਮੈਂ ਵਾਲਾ ਹੈ, ਇਹ ਕਰਨ ਨਾਲ ਮੇਰੇ ਮਨ ਦੀ ਜੋ ਇੱਛਾ ਉਹ ਪੂਰਨ ਹੋਵੇ, ਮਨ ਦੀ ਇੱਛਾ ਪੂਰੀ ਹੋਵੇ, ਕਿਸੇ ਤਰ੍ਹਾਂ ਦਾ ਕੋਈ ਵਿਘਨ, ਕੋਈ ਬਾਧਾ ਇਸ ਦੇ ਵਿੱਚ ਨਾ ਆਵੇ। ਇੰਨੀ ਗੱਲ ਕਹਿ ਕੇ ਪ੍ਰਾਰਥਨਾ ਕਰਕੇ ਆਪਦੇ ਦੇਵੀ ਦੇਵਤਿਆਂ ਮੂਹਰੇ ਫਿਰ ਤੁਸੀਂ ਕੀ ਕਰਨੀ, ਇੱਕ ਹਲਦੀ ਦੀ ਗੰਢ ਚੁੱਕਣੀ ਹੈ ਜੀ। ਹਲਦੀ ਦੀ ਗੰਢ ਲੈ ਕੇ ਉਹਦੇ ਉੱਤੇ ਤੁਸੀਂ ਲਾਲ ਜਿਹੜਾ ਤੁਹਾਨੂੰ ਸਕੈਚ, ਲਾਲ ਤੁਸੀਂ ਸਕੈਚ ਪੈਨ ਹੀ ਲਿਓ ਜੀ, ਜਿਹੜੇ ਬੱਚੇ ਰੰਗ ਭਰਦੇ ਉਹ ਸਕੈਚ ਲਿਓ ਲਾਲ। ਉਹ ਸਕੈਚ ਨਾਲ ਤੁਸੀਂ ਨਾ ਫਿਰ ਉਹ ਗੰਢ ਦੇ ਉੱਤੇ ਲਿਖਣਾ ਹੁੰਦਾ ਆਪਾਂ ਹਲਦੀ ਦੀ ਗੰਢ ਉੱਤੇ, ਫਿਰ ਉਹ ਲਿਖਿਆ ਜਾਂਦਾ ਉਹ ਸਕੈਚ ਨਾਲ, ਦੂਜਿਆਂ ਨਾਲ ਨਹੀਂ ਲਿਖਿਆ ਜਾਂਦਾ। ਫਿਰ ਤੁਸੀਂ ਉਹ ਗੰਢ ਦੇ ਉੱਤੇ ਕੀ ਲਿਖਣਾ ਜੀ? ਪਿੱਤਰ ਦੋਸ਼। ਉਸ ਹਲਦੀ ਦੀ ਗੰਢ ਦੇ ਉੱਤੇ ਕੀ ਲਿਖਣਾ? ਪਿੱਤਰ ਦੋਸ਼। ਹਲਦੀ ਦੀ ਪੀਲੀ ਗੰਢ ਦੇ ਉੱਤੇ ਜੋ ਲਾਲ ਆਪਾਂ ਸਕੈਚ ਨਾਲ ਲਿਖਾਂਗੇ, ਬੜੇ ਆਸਾਨੀ ਨਾਲ ਲਿਖਿਆ ਜਾਊਗਾ, ਕੋਈ ਤੁਹਾਨੂੰ ਦਿੱਕਤ ਨਹੀਂ ਆਉਣੀ। ਪਹਿਲੀ ਹਲਦੀ ਦੀ ਗੰਢ ਚੱਕਣੀ, ਉਸ ਦੇ ਉੱਤੇ ਲਿਖਣਾ ਤੁਸੀਂ ਪਿੱਤਰ ਦੋਸ਼। ਫਿਰ ਤੁਸੀਂ ਉਹ ਗੰਢ ਨੂੰ ਰੱਖ ਦੇਣਾ, ਫਿਰ ਤੁਸੀਂ ਦੂਜੀ ਗੰਢ ਚੱਕਣੀ ਆ, ਉਹਦੇ ਉੱਤੇ ਲਿਖਣਾ ਤੁਸੀਂ ਮੰਗਲ ਦੋਸ਼। ਫਿਰ ਤੁਸੀਂ ਉਹ ਗੰਢ ਵੀ ਰੱਖ ਲੈਣੀ ਆ, ਫਿਰ ਤੀਜੀ ਚੱਕਣੀ ਆ, ਉਸ ਦੇ ਉੱਤੇ ਲਿਖਣਾ ਤੁਸੀਂ ਕੁੰਡਲੀ ਦੋਸ਼। ਉਦੋਂ ਬਾਅਦ ਚੌਥੀ ਗੰਢ ਦੇ ਉੱਤੇ ਲਿਖਣਾ ਤੁਸੀਂ ਨਜ਼ਰ ਦੋਸ਼। ਜਿਹੜੀ ਪੰਜਵੀਂ ਗੰਢ ਹੈ ਉਹਦੇ ਉੱਤੇ ਲਿਖਿਆ ਅੰਨਿਆ ਦੋਸ਼ ਲਿਖਣਾ ਜਾਂ ਹਰ ਤਰ੍ਹਾਂ ਦਾ ਦੋਸ਼ ਉਹਦੇ ਉੱਤੇ ਇਸ ਤਰ੍ਹਾਂ ਲਿਖ ਲੈਣਾ, ਜਾਂ ਆਦਿ ਦੋਸ਼ ਵੀ ਲਿਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਲਿਖ ਕੇ ਜੀ ਉਹ ਜਿਹੜੇ ਪੰਜੇ ਗੰਢਾਂ ਹੋਣਗੀਆਂ ਹਲਦੀ ਦੀਆਂ, ਉਹਨਾਂ ਨੂੰ ਤੁਸੀਂ ਕਲਾਵੇ ਨਾਲ ਬੰਨ੍ਹਣਾ ਹੈ ਇੱਕ ਸਾਰ। ਆਹ ਵੇਖੋ, ਮੈਂ ਇੱਥੇ ਫੋਟੋ ਲਾ ਰਹੀ ਹਾਂ, ਇਸ ਤਰ੍ਹਾਂ ਬੰਨਣੀਆਂ ਇੱਕ ਸਾਰ ਹੈ ਲੈਣ ਬਾਅਦ। ਪੰਜੇ ਹਲਦੀ ਦੀਆਂ ਗੰਢਾਂ ਇਸ ਤਰ੍ਹਾਂ ਬੰਨ੍ਹ ਲੈਣੀਆਂ। ਬੰਨ੍ਹਣ ਤੋਂ ਬਾਅਦ ਜੇ ਤਾਂ ਲੜਕੀ ਹੈ, ਲੜਕੀ ਲਈ ਕਰਦੇ ਹੋ, ਫਿਰ ਤਾਂ ਉਹਨਾਂ ਨੂੰ ਪੀਲੇ ਕੱਪੜੇ ਦੇ ਵਿੱਚ ਬੰਨ੍ਹ ਲੈਣਾ। ਉਹ ਬੰਡਲ ਬਣ ਜੂਗਾ ਜਿਹੜਾ ਖੰਮਣੀ ਬੰਨ੍ਹੀ ਹੋਊਗੀ ਹਲਦੀ ਦੀਆਂ, ਉਹ ਬੰਡਲ ਨੂੰ ਤੁਸੀਂ ਪੀਲੇ ਕੱਪੜੇ 'ਚ ਬੰਨ੍ਹ ਲੈਣਾ। ਜੇ ਤੁਸੀਂ ਲੜਕੇ ਲਈ ਕਰ ਰਹੇ ਹੋ, ਫਿਰ ਉਸੇ ਬੰਡਲ ਨੂੰ ਤੁਸੀਂ ਸਫੈਦ ਕੱਪੜੇ 'ਚ ਬੰਨ੍ਹ ਲੈਣਾ। ਬੰਨ੍ਹਣ ਤੋਂ ਬਾਅਦ ਜੀ ਤੁਸੀਂ ਫਿਰ ਉਹ ਬੱਚੇ ਦੇ ਸਿਰ ਤੇ, ਮੱਥੇ ਦੇ ਨਾਲ ਉਹ ਪੋਟਲੀ ਨੂੰ ਚੁਭਾਉਣਾ ਹੈ, ਇਸ ਤਰ੍ਹਾਂ ਲਾ ਦੇਣਾ। ਜੇ ਤੁਹਾਡੇ ਕੋਲ ਬੱਚਾ ਨਹੀਂ, ਤੁਹਾਡਾ ਬੱਚਾ ਬਾਹਰ ਰਹਿੰਦਾ ਹੈਗਾ, ਤਾਂ ਤੁਸੀਂ ਬੱਚੇ ਦੀ ਫੋਟੋ ਹੋਊਗੀ, ਤਸਵੀਰ ਹੋਊਗੀ, ਤੁਸੀਂ ਉਹਦੇ ਨਾਲ ਵੀ ਬੱਚੇ ਦੀ ਤਸਵੀਰ ਨਾਲ ਉਹਨੂੰ ਟੱਚ ਕਰ ਸਕਦੇ ਹੋ। ਫਿਰ ਤੁਸੀਂ ਇਹਨੂੰ ਜੀ ਪੋਟਲੀ ਨੂੰ ਜਿਹੜਾ ਤੁਹਾਡਾ ਪੂਜਾ ਥਾਂ ਹੈ, ਪੂਜਾ ਜਿੱਥੇ ਕਰਦੇ ਹੋ ਤੁਸੀਂ ਭਗਵਾਨ ਦੇ, ਕੋਈ ਉੱਥੇ ਵੇਖ ਭਗਵਾਨ ਦੀ ਤਸਵੀਰ ਹੁੰਦੀ ਹੈ ਨਾ, ਜਿਹੜੇ ਆਪਾਂ ਦੇਵੀ ਦੇਵਤੇ ਦੀ ਪੂਜਾ ਕਰਦੇ ਹਾਂ, ਉਹਦੀ ਤਸਵੀਰ ਆਪਣੇ ਪੂਜਾ ਰੂਮ ਦੇ ਵਿੱਚ ਹੁੰਦੀ ਹੈ, ਉਹ ਤਸਵੀਰ ਦੇ ਪਿਛਲੇ ਪਾਸੇ ਪੋਟਲੀ ਰੱਖ ਲੈਣੀ ਹੈ। ਪੋਟਲੀ ਕਿਸੇ ਨੂੰ ਵੀ ਦਿਖੇ ਨਾ, ਤੁਹਾਨੂੰ ਵੀ ਨਾ ਦਿਸੇ ਵੀ ਰੋਜ਼ ਤੁਸੀਂ ਪੂਜਾ ਕਰਦੇ, ਤੁਹਾਨੂੰ ਵੀ ਨਾ, ਕਿਸੇ ਨੂੰ ਨਾ ਦਿਸੇ, ਉਹ ਫੋਟੋ ਦੇ ਤੁਸੀਂ ਪਿਛਲੇ ਪਾਸੇ ਰੱਖ ਲੈਣੀ ਆ। ਮੁੜ ਕੇ ਉਸ ਤੋਂ ਬਾਅਦ ਫਿਰ ਤੁਸੀਂ ਆਪਦਾ ਵੀ ਦੇਵੀ ਦੇਵਤਿਆਂ ਨੂੰ ਫਿਰ ਅਰਦਾਸ ਬੇਨਤੀਆਂ ਕਰਨੀਆਂ ਵੀ ਮੈਂ ਇਹ ਉਪਾਅ ਤੁਹਾਡੀ ਆਗਿਆ 'ਚ ਕਰ ਰਹੀ ਹਾਂ, ਮੇਰੇ ਬੱਚੇ ਦਾ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਦੋਸ਼ ਲੱਗ ਗਿਆ ਕੋਈ, ਉਹਨੂੰ ਖਤਮ ਕਰਨਾ।
ਮੇਰਾ ਵਿਸ਼ਵਾਸ ਹੈ ਕਿ ਇਹ ਦੋਸ਼ ਮੇਰੇ ਸਾਰੇ ਖਤਮ ਹੋਣਗੇ ਤੇ ਮੇਰੇ ਬੱਚੇ ਲਈ ਕੋਈ ਅੱਛਾ ਰਿਸ਼ਤਾ ਆਊਗਾ, ਜੋ ਮੇਰਾ ਬੱਚਾ ਵਿਆਹ ਦੇ ਵਿੱਚ ਬੱਝ ਜਾਊਗਾ। ਤੇ ਇਸ ਤਰ੍ਹਾਂ ਤੁਸੀਂ ਅਰਦਾਸ ਬੇਨਤੀਆਂ ਕਰ ਦੇਣੀਆਂ, ਯਾਨੀ ਪੋਜ਼ੀਟਿਵ ਸੋਚ ਕੇ ਅਰਦਾਸ ਬੇਨਤੀਆਂ ਕਰਨੀਆਂ, ਪੂਰੇ ਸੱਚੇ ਮਨ ਨਾਲ ਵੀ ਵਾਕਈ ਮੇਰਾ ਕੰਮ ਹੋਊਗਾ, ਇਸ ਤਰ੍ਹਾਂ ਸੋਚ ਕੇ ਕਰਨਾ। ਨਾ ਪੱਖ ਵਾਲਾ, ਨਾ ਵਾਲਾ ਪੱਖ ਕੋਈ ਵੀ ਨਹੀਂ ਰੱਖਣਾ। ਉਸ ਤੋਂ ਬਾਅਦ ਜੀ ਜਦੋਂ ਤੁਹਾਡੇ ਬੱਚੇ ਦਾ ਰਿਸ਼ਤਾ ਹੋ ਗਿਆ, ਤਰੀਕ ਤੁਹਾਡੇ ਬੱਚੇ ਦੇ ਵਿਆਹ ਦੀ ਤਰੀਕ ਵੀ ਫਿਕਸ ਹੋ ਗਈ, ਉਦੋਂ ਤੁਸੀਂ ਉਹ ਪੋਟਲੀ ਚੱਕਣੀ ਆ। ਚੱਕ ਕੇ ਉਹਨੂੰ ਤੁਸੀਂ ਜਲ ਪ੍ਰਵਾਹ ਕਰ ਦੇਣੀ ਆ ਤੇ ਜਾਂ ਤੁਸੀਂ ਇਹਨੂੰ ਪਿੱਪਲ ਦੀ ਜੜ ਦੇ ਥੱਲੇ ਵੀ ਰੱਖ ਕੇ ਆ ਸਕਦੇ ਹੋ। ਜਲ ਪ੍ਰਵਾਹ ਕਰ, ਨਹੀਂ ਜਲ ਪ੍ਰਵਾਹ ਕੋਲ ਜਾਂਦੀ, ਕੋਈ ਸੁਨਸਾਨ ਜਗ੍ਹਾ 'ਚ ਪਿੱਪਲ ਹੋਊ, ਉਹਦੀ ਜੜ ਥੱਲੇ ਰੱਖ। ਇਹ ਉਪਾਅ ਕਦੇ ਵੀ ਅੱਜ ਤੱਕ ਖਾਲੀ ਨਹੀਂ ਗਿਆ ਜੀ। 100% ਮੈਂ ਗਾਰੰਟੀ ਕਰਦੀ ਹਾਂ, ਤੁਹਾਡੇ ਕਿਸੇ ਤਰ੍ਹਾਂ ਦੋਸ਼ ਹੋਊਗਾ, ਇਹ ਉਪਾਅ ਨਾਲ ਤੁਹਾਡੇ ਬੱਚੇ ਦਾ ਵਿਆਹ ਦੇ ਬੰਧਨਾਂ ਦੇ ਵਿੱਚ ਵੱਝੂਗਾ। ਮੈਂ ਪੂਰੇ ਤਰੀਕੇ ਨਾਲ, ਸਹੀ ਤਰੀਕੇ ਨਾਲ ਤੁਹਾਨੂੰ ਦੱਸ ਦਿੱਤਾ, ਦਿਨ ਵੀ ਦੱਸਤਾ, ਟਾਈਮ ਸੁਬਾਹ ਦਾ ਦੱਸ ਦਿੱਤਾ। ਜਦੋਂ ਵੀ ਕੋਈ ਉਪਾਅ ਆਪਾਂ ਸ਼ੁਕਲ ਪਕਸ਼ ਦੇ ਵਿੱਚ ਜਾ ਕੇ ਕਰਦੇ ਆ ਨਾ, ਉਦੋਂ ਆਪਾਂ ਨੂੰ ਥੋੜ੍ਹਾ ਜਿਹਾ ਫਾਇਦਾ ਜ਼ਿਆਦਾ ਦਿੰਦਾ ਹੈ, ਉਦੋਂ ਹੀ ਫਾਇਦਾ ਜ਼ਿਆਦਾ ਦਿੰਦਾ ਹੈਗਾ। ਤੇ ਬਾਕੀ ਤੁਸੀਂ ਸ਼ੁਭ ਸਮਾਂ ਕੋਈ ਵੀ ਚੁਣ ਸਕਦੇ ਹੋ, ਕਿਸੇ ਵੀ ਟਾਈਮ ਚੁਣ ਸਕਦੇ ਹੋ। ਬਸ ਇਹ 2 ਦਿਨਾਂ ਦਾ ਯਾਦ ਰੱਖੋ, ਬੇਟੀ ਲਈ ਵੀਰਵਾਰ ਹੈ, ਬੇਟੇ ਲਈ ਸ਼ੁੱਕਰਵਾਰ ਹੈ, ਬੇਟੀ ਲਈ ਪੀਲਾ ਕੱਪੜਾ, ਬੇਟੇ ਲਈ ਸਫੈਦ ਕੱਪੜਾ, ਬਸ ਬਾਕੀ ਸਾਰਾ ਕੁਝ ਸੇਮ ਹੈ। ਇਹ ਤੁਸੀਂ ਉਪਾਅ ਕਰਕੇ ਦੇਖਿਓ, ਤੁਹਾਡੀ ਮਨੋਕਾਮਨਾ 100% ਪੂਰੀ ਹੋਊਗੀ। ਮੈਂ ਗਰੰਟੀ ਕਰਦੀ ਹਾਂ ਵੀ ਜੇ ਤੁਸੀਂ ਪੂਰੇ ਵਿਸ਼ਵਾਸ ਨਾਲ ਕੀਤਾ, ਹੋ ਹੀ ਨਹੀਂ ਸਕਦਾ ਤੁਹਾਡੇ ਬੱਚੇ ਦਾ 2-4 ਮਹੀਨਿਆਂ ਦੇ ਵਿੱਚ ਵਿੱਚ ਰਿਸ਼ਤਾ ਨਾ ਹੋਵੇ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਆਪਾਂ ਇਹੀ ਇੱਛਾ, ਇਹੀ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਦੇ ਹਾਂ, ਸਾਰੇ ਬੱਚਿਆਂ ਦੇ ਘਰ ਵਸਣ, ਜੋ ਬੱਚੇ ਵਿਆਹ ਦੇ ਲਾਇਕ ਉਹਨਾਂ ਦੇ ਵਿਆਹਾਂ ਦੇ ਬੰਧਨਾਂ 'ਚ ਵੱਜਣ, ਉਹ ਸੁਖੀ ਸੋਹਣਾ ਜੀਵਨ ਬਤੀਤ ਕਰਨ, ਆਪਣੀਆਂ ਕਬੀਲਦਾਰੀਆਂ ਸਾਂਭਣ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੁਸੀਂ ਮੇਰਾ ਪਰਿਵਾਰ ਹੈ, ਹਮੇਸ਼ਾ ਤੁਹਾਡੇ ਉੱਤੇ, ਮੇਰੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਮਹਾਰਾਜ ਜ਼ਰੂਰ ਰੱਖੇ ਜੀ। ਇਸੇ ਤਰ੍ਹਾਂ ਹੱਸਦੇ ਖੇਡਦੇ ਮੇਰੀਆਂ ਵੀਡੀਓ ਵੇਖਦੇ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।